ਸਭ ਤੋਂ ਪਹਿਲਾਂ ਤਾਂ ਚੰਡੀਗੜ੍ਹ ਦੇ ਸਾਰੇ ਮੀਡੀਆ ਸਾਥੀਆਂ ਦਾ ਅੱਜ ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ 'ਚ ਬਹੁਤ-ਬਹੁਤ ਧੰਨਵਾਦ। ਸਾਥੀਓ, ਅੱਜ ਦਾ ਦਿਨ ਇੱਕ ਇਤਿਹਾਸਿਕ ਦਿਨ ਹੈ। ਅੱਜ ਬਿਕਰਮਜੀਤ ਸਿੰਘ ਮਜੀਠੀਆ ਨੂੰ ਸੱਤ ਦਿਨ ਦੇ ਪੁਲਿਸ ਰਿਮਾਂਡ ਦੇ ਉੱਪਰ ਮਾਨਯੋਗ ਮੋਹਾਲੀ ਦੀ ਅਦਾਲਤ ਨੇ ਭੇਜਿਆ ਹੈ। ਔਰ ਮੈਂ ਇਹ ਮੰਨ ਕੇ ਚੱਲਦਾ, ਔਰ ਤੁਸੀਂ ਵੀ ਮੇਰੇ ਨਾਲ ਸਹਿਮਤ ਹੋਵੋਗੇ, ਕਿ ਜਦੋਂ ਅਦਾਲਤ ਕਿਸੇ ਦੀ ਪਲੀ ਮੰਨ ਲੇ ਤੇ ਪ੍ਰਾਈਮਾ ਫੇਸੀਆ ਅਦਾਲਤ ਨੇ ਵੀ ਇਹ ਐਕਸੈਪਟ ਕੀਤਾ ਕਿ ਹਾਂ, ਹੋਰ ਫਰਦਰ ਇਨਵੈਸਟੀਗੇਸ਼ਨ ਦੀ ਪੁਲਿਸ ਵੱਲੋਂ ਜ਼ਰੂਰਤ ਹੈ, ਜਿਹਦੇ ਬੇਸਿਸ ਦੇ ਉੱਪਰ ਉਹਨਾਂ ਨੇ ਸੱਤ ਦਿਨ ਦੇ ਲਈ ਉਹਨਾਂ ਨੂੰ ਅ, ਪੁਲਿਸ ਰਿਮਾਂਡ ਦੇ ਵਿੱਚ ਭੇਜਿਆ ਹੈ। ਇਹਦੇ ਨਾਲ ਨਾਲ Punjab ਦੇ ਮਾਣਯੋਗ ਮੁੱਖ ਮੰਤਰੀ Bhagwantmann ਜੀ, Punjab ਸਰਕਾਰ ਔਰ ਵਿਜੀਲੈਂਸ ਨੂੰ ਮੈਂ ਸਮਝਦਾ ਕਿ ਅੱਜ ਉਹ ਸਪੈਸ਼ਲ ਵਧਾਈਆਂ ਦੇ ਪਾਤਰ ਨੇ ਕਿ ਚਾਹੇ ਸਮਾਂ ਤਾਂ ਥੋੜ੍ਹਾ ਜ਼ਰੂਰ ਲੱਗਿਆ, ਪਰ ਅੱਜ Punjab ਦੇ ਤਿੰਨ ਕਰੋੜ ਲੋਕਾਂ ਨੂੰ ਔਰ ਖਾਸ ਤੌਰ ਤੇ ਉਹਨਾਂ ਲੋਕਾਂ ਨੂੰ, ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਬੱਚੇ ਅ, ਚਿੱਟੇ ਦੇ ਚਿੱਟੇ ਦੇ ਜ਼ਹਿਰ ਨਾਲ ਆਪਦੀਆਂ ਜਾਨਾਂ ਗਵਾ ਬੈਠੇ, ਘਰ ਲੁੱਟ ਗਏ, ਉਹਨਾਂ ਨੂੰ ਅੱਜ ਇਨਸਾਫ ਦੇਣ ਦੀ ਸ਼ੁਰੂਆਤ ਹੈ ਜਿਹੜੀ, ਇਨਸਾਫ ਦਿਵਾਉਣ ਦੀ ਸ਼ੁਰੂਆਤ ਹੈ ਜਿਹੜੀ, ਉਹ ਅੱਜ ਹੋ ਰਹੀ ਹੈ। ਸਾਥੀਓ, ਕੱਲ੍ਹ ਤੋਂ ਹੀ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਬੜਾ ਰੌਲਾ ਪਾਇਆ, ਪਰ ਜਦੋਂ ਜਦੋਂ ਜਿਵੇਂ ਜਿਵੇਂ ਸ਼ਾਮ ਤੱਕ ਸ਼ਾਮ ਤੱਕ ਵਿਜੀਲੈਂਸ ਦੀ ਐਫ ਐਫ ਆਈ ਆਰ ਦੇ ਤੱਥ ਸਾਹਮਣੇ ਆਏ ਤੇ ਫਿਰ ਕਲੈਰਿਟੀ ਹੋਣੀ ਸ਼ੁਰੂ ਹੋਈ ਕਿ ਕਿਸ ਤਰੀਕੇ ਦੇ ਨਾਲ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਦਸ ਨਹੀਂ, ਵੀਹ ਨਹੀਂ, ਪੰਜਾਹ ਨਹੀਂ, ਪੰਜ ਸੌ ਚਾਲੀ ਕਰੋੜ ਦੀ ਅਨਅਕਾਊਂਟਡ ਮਨੀ ਹੈ ਜਿਹੜੀ, ਅਨਅਕਾਊਂਟਡ ਪੈਸਾ, ਉਹ ਬਿਕਰਮਜੀਤ ਸਿੰਘ ਮਜੀਠੀਆ ਦੀਆਂ ਕੰਪਨੀਆਂ ਦੇ ਖਾਤਿਆਂ ਦੇ ਵਿੱਚ ਪਿਆ। ਤਕਰੀਬਨ ਇੱਕ ਸੌ ਇਕਾਹਠ ਕਰੋੜ ਰੁਪਇਆ, ਇਹ ਐਫ ਆਈ ਆਰ ਦੇ ਫੈਕਟਸ ਨੇ, ਇੱਕ ਸੌ ਇਕਾਹਠ ਕਰੋੜ ਰੁਪਇਆ ਅਨਅਕਾਊਂਟਡ ਪੈਸਾ ਉਹਨਾਂ ਦੇ ਖਾਤਿਆਂ ਦੇ ਵਿੱਚ ਜਮ੍ਹਾਂ ਹੋਇਆ, ਜਿਹਦਾ ਕਿ ਕੋਈ ਹਿਸਾਬ ਕਿਤਾਬ ਹੈ ਜਿਹੜਾ ਉਹ ਸਰਕਾਰ ਨੂੰ ਜਾਂ ਕਿਸੇ ਮਹਿਕਮੇ ਨੂੰ ਨਹੀਂ ਦਿੱਤਾ ਗਿਆ। ਇੱਕ ਸੌ ਇਕਤਾਲੀ ਕਰੋੜ ਰੁਪਇਆ ਬਾਹਰਲੇ ਮੁਲਕਾਂ ਦੇ ਵਿੱਚੋਂ ਜਾਲੀ ਸ਼ੈੱਲ ਕੰਪਨੀਆਂ ਬਣਾ ਕੇ ਉਹ ਆਇਆ, ਜਿਹੜਾ ਕਿ ਸਿੱਧਮ ਸਿੱਧੇ ਤੌਰ ਦੇ ਉੱਪਰ ਦੇਸ਼ ਦੇ ਕਾਨੂੰਨ ਦੀ ਉਲੰਘਣਾ ਹੈ। ਔਰ ਇਹਨਾਂ ਪੈਸਿਆਂ ਦੇ ਨਾਲ ਅ, ਕਈ ਸੌ ਕਰੋੜ ਦੀਆਂ ਜਾਇਦਾਦਾਂ ਨੇ ਜਿਹੜੀਆਂ ਉਹ ਬਣਾਈਆਂ ਗਈਆਂ। ਹੁਣ ਸਵਾਲ ਇਹ ਹੈ ਕਿ ਇਹ ਪੈਸਾ ਆਇਆ ਕਿੱਥੋਂ? ਸ਼ੈੱਲ ਕੰਪਨੀਆਂ ਬਣਾਈਆਂ ਜਾਂਦੀਆਂ ਨੇ ਤੇ ਉਹਦੇ ਵਿੱਚ ਬਿਜ਼ਨਸ ਦੇ ਨਾਂ ਦੇ ਉੱਪਰ ਗੋਰਖ ਧੰਦਾ ਜਿਹੜਾ, ਨਸ਼ੇ ਦੇ ਕਾਰੋਬਾਰ ਦਾ ਪੈਸਾ ਜਿਹੜਾ ਉਹ ਇਨਵੈਸਟ ਕਰ ਦਿੱਤਾ ਜਾਂਦਾ ਹੈ। ਤੇ ਕੀ ਉਹਨਾਂ ਕੋਲ ਨੋਟਾਂ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ ਸੀਗੀਆਂ? ਇੱਕ ਦਿਨ ਦੇ ਵਿੱਚ ਜਦੋਂ ਸਰਕਾਰ ਬਣਦੀ ਹੈ ਦੋ ਹਜ਼ਾਰ ਸੱਤ ਦੇ ਵਿੱਚ, ਇੱਕ ਦਿਨ ਦੇ ਵਿੱਚ ਨੌ ਚਾਰ ਦੋ ਹਜ਼ਾਰ ਨੌ ਨੂੰ, ਇਹ ਐਫ ਆਈ ਆਰ ਦੇ ਫੈਕਟਸ ਮੈਂ ਦੱਸ ਰਿਹਾ ਤੁਹਾਨੂੰ, ਨੌ ਚਾਰ ਦੋ ਹਜ਼ਾਰ ਨੌ ਨੂੰ ਚਾਰ ਕੰਪਨੀਆਂ ਉਹ ਇਨਕੋਰਪੋਰੇਟ ਹੁੰਦੀਆਂ ਨੇ। ਤਿੰਨ, ਇੱਕ ਕੰਪਨੀ ਤਿੰਨ ਮਹੀਨੇ ਪਹਿਲਾਂ ਇਨਕੋਰਪੋਰੇਟ ਹੁੰਦੀ ਹੈ ਜਨਵਰੀ ਦੇ ਵਿੱਚ, ਇੱਕ ਕੰਪਨੀ ਜਾ ਕੇ ਸੱਤਵੇਂ ਮਹੀਨੇ ਦੇ ਵਿੱਚ ਇਨਕੋਰਪੋਰੇਟ ਹੁੰਦੀ ਹੈ। ਛੇ ਕੰਪਨੀਆਂ ਉਹਨਾਂ ਹੀ ਕੰਪਨੀਆਂ ਅ, ਦੀ ਸਬਸਿਡਰੀਜ਼ ਬਣਾਈਆਂ ਜਾਂਦੀਆਂ ਨੇ। ਇਹੋ ਜਿਹਾ ਕਿਹੜਾ ਇਹਨਾਂ ਦਾ ਟਾਟੇ ਬਿਰਲੇ ਨਾਲ ਹੱਥ ਪੈ ਗਿਆ ਸੀਗਾ ਕਿ ਕੰਮ ਬਿਜ਼ਨਸ ਇੰਨਾ ਵੱਧ ਗਿਆ? ਤੇ ਅੱਜ ਮੁਬਾਰਕਬਾਦ ਦੀ ਗੱਲ ਇਹ ਹੈ ਕਿ ਇਹਨਾਂ ਪੂਰੇ ਤੱਥਾਂ ਦੇ ਆਧਾਰ ਦੇ ਉੱਪਰ, ਜਿੰਨੇ ਫੈਕਟਸ ਨੇ, ਉਹ ਐਫ ਆਈ ਆਰ ਦੇ ਵਿੱਚ ਮੈਂਸ਼ਨ ਨੇ ਤੇ ਉਹਨਾਂ ਫੈਕਟਸ ਦੇ ਆਧਾਰ ਦੇ ਉੱਪਰ ਹੀ ਅੱਜ ਕੋਰਟ ਦੇ ਵਿੱਚ ਵਿਜੀਲੈਂਸ ਗਈ ਹੈ, ਜਿਹਦੇ ਆਧਾਰ ਦੇ ਉੱਪਰ ਅੱਜ ਸੱਤ ਦਿਨਾਂ ਦਾ ਰਿਮਾਂਡ ਹੈ ਜਿਹੜਾ ਉਹ ਜਾਰੀ ਕੀਤਾ ਗਿਆ ਹੈ। ਮੈਂ ਇਹਨਾਂ ਲੋਕਾਂ ਨੂੰ ਜਿਹੜੀਆਂ ਦੂਜੀਆਂ ਪਾਰਟੀਆਂ ਦੇ, ਚਾਹੇ ਕਾਂਗਰਸ ਹੈ, akali dal ਹੈ, BJP ਹੈ, ਅੱਜ ਕਿਸ ਤਰੀਕੇ ਦੇ ਨਾਲ ਇਹ ਸਾਰੇ ਦੇ ਸਾਰੇ Punjab ਨੂੰ ਸਿੱਧੇ ਸਿੱਧੇ ਤੌਰ ਦੇ ਉੱਪਰ ਨਸ਼ਿਆਂ ਦੇ ਛੇਵੇਂ ਦਰਿਆ ਦੇ ਵਿੱਚ ਇਹਨਾਂ ਨੇ ਧੱਕਿਆ ਤੇ ਉਹਨਾਂ ਦੀ ਹਮਾਇਤ ਕਰਦੇ ਰਹੇ ਨੇ, ਇਹ ਉਹਨਾਂ ਦੀ ਕੱਲ੍ਹ ਦੇ ਬਿਆਨਾਂ ਤੋਂ ਸਪਸ਼ਟ ਜ਼ਾਹਰ ਹੋ ਜਾਂਦਾ ਹੈ। ਜਿਸ ਦਿਨ ਦੀ Punjab ਸਰਕਾਰ ਨੇ, ਮਾਨ ਸਾਹਿਬ ਦੀ ਸਰਕਾਰ ਨੇ ਮੁਹਿੰਮ ਸ਼ੁਰੂ ਕੀਤੀ ਯੁੱਧ ਨਸ਼ਿਆਂ ਵਿਰੁੱਧ, ਤੇ ਉਦੋਂ ਕਹਿੰਦੇ ਰਹੇ ਕਿ ਜੀ ਤੁਸੀਂ ਛੋਟਿਆਂ ਨੂੰ ਫੜੀ ਜਾਂਦੇ ਹੋ, ਤੁਸੀਂ ਡਰੱਗ ਐਡਿਕਟਸ ਨੂੰ ਫੜੀ ਜਾਂਦੇ ਹੋ, ਵੱਡੀ ਮੱਛੀ ਨੂੰ, ਵੱਡੇ ਮਗਰਮੱਛਾਂ ਨੂੰ ਹੱਥ ਨਹੀਂ ਪਾਉਂਦੇ ਹੈਗੇ। ਤੇ ਜਦੋਂ ਵੱਡੇ ਮਗਰਮੱਛਾਂ ਨੂੰ ਹੱਥ ਪਾ ਲਿਆ ਤੇ ਕੱਲ੍ਹ ਸਾਰੇ ਦੇ ਸਾਰੇ ਉਹਨਾਂ ਦੀ ਸਪੋਰਟ ਦੇ ਉੱਪਰ ਉਤਰੇ ਉਤਰੇ। akali dal ਦਾ ਸਮਝ ਆਉਂਦਾ ਹੈ ਕਿ ਉਹਨਾਂ ਨੇ ਪੰਥ ਦਾ ਨਾਂ ਲੈ ਕੇ, ਗੁਰੂ ਸਾਹਿਬ ਦਾ ਨਾਂ ਲੈ ਕੇ ਸਰਕਾਰਾਂ ਬਣਾਉਂਦੇ ਰਹੇ ਨੇ, ਪਰ ਕੰਮ ਹੈ ਜਿਹੜਾ ਉਹ ਚਿੱਟੇ ਦਾ ਚੱਲਦਾ ਰਿਹਾ ਉਹਨਾਂ ਦੀ ਸਰਕਾਰਾਂ ਦੇ ਸਮੇਂ। ਤੇ ਅੱਜ ਕਾਂਗਰਸ ਦੋ ਹਜ਼ਾਰ ਇੱਕੀ ਦੇ ਵਿੱਚ, ਮੈਂ ਕੱਲ੍ਹ ਚੰਨੀ ਸਾਹਿਬ ਦਾ ਬਿਆਨ ਵੀ ਸੁਣ ਰਿਹਾ ਸੀਗਾ, ਦੋ ਹਜ਼ਾਰ ਇੱਕੀ ਦੇ ਵਿੱਚ ਉਹਨਾਂ ਨੇ ਐਫ ਆਈ ਆਰ ਦਰਜ ਕੀਤੀ ਸੀਗੀ, ਕੀ ਸਿਰਫ ਵੋਟਾਂ ਲੈਣ ਵਾਸਤੇ ਕੀਤੀ ਸੀਗੀ? ਤੇ ਅੱਜ ਉਹਨਾਂ ਦੇ ਉਹਨਾਂ ਦੇ ਹੱਕ ਦੇ ਵਿੱਚ ਉਤਰਦੇ ਨੇ। ਇਹਦਾ ਮਤਲਬ ਕੀ ਹੋਇਆ ਕਿ ਸੈਟਿੰਗ ਉਹਦੀ ਹੋ ਗਈ ਸੀਗੀ ਦੋ ਹਜ਼ਾਰ ਇੱਕੀ ਦੇ ਵਿੱਚ ਹੀ। BJP ਦੀ ਆਪਾਂ ਗੱਲ ਕਰ ਲਓ, BJP ਦੇ ਕਈ ਨੇਤਾਵਾਂ ਨੇ ਬੜਾ ਹਾਅ ਦਾ ਨਾਅਰਾ ਮਾਰਿਆ ਉਹਨਾਂ ਦੇ ਹੱਕ ਦੇ ਵਿੱਚ। ਇਹਦਾ ਮਤਲਬ ਕੀ ਹੋਇਆ ਕਿ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਨਿਰੰਜਨ ਸਿੰਘ ਈਡੀ ਦੇ ਡਿਪਟੀ ਡਾਇਰੈਕਟਰ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਸੀਗੇ ਤੇ ਉਹਨਾਂ ਦਾ ਤਬਾਦਲਾ ਕਿਹਨੇ ਕੀਤਾ? BJP ਦੀ ਸਰਕਾਰ ਨੇ। ਇਲਜ਼ਾਮ ਕਦੋਂ ਲੱਗਦੇ ਨੇ ਐਫ ਆਈ ਆਰ ਦੇ ਵਿੱਚ? ਪੈਸਿਆਂ ਦਾ ਵੇਰਵਾ ਕਦੋਂ ਹੈ? ਦੋ ਹਜ਼ਾਰ ਸੱਤ, ਅੱਠ, ਨੌ, ਦਸ। ਜਗਦੀਸ਼ ਭੋਲਾ ਵੱਲੋਂ ਇਲਜ਼ਾਮ ਕਦੋਂ ਲੱਗਦੇ ਨੇ? ਦੋ ਹਜ਼ਾਰ ਤੇਰਾਂ ਦੇ ਵਿੱਚ। ਚੌਦਾਂ ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਚੱਲ ਰਹੀ ਹੁੰਦੀ ਹੈ, ਉਦੋਂ ਨਿਰੰਜਨ ਸਿੰਘ ਦਾ ਤਬਾਦਲਾ ਕਰ ਦਿੱਤਾ ਜਾਂਦਾ ਹੈ। ਅੱਜ ਦੀ ਤਾਰੀਖ ਦੇ ਵਿੱਚ ਵੀ ਈਡੀ ਹੈ ਜਿਹੜੀ ਉਹ ਸੈਂਟਰ ਸਰਕਾਰ ਕੋਲੇ, BJP ਕੋਲੇ ਹੈ, ਤੇ ਪੀਐਮਐਲਏ ਦਾ ਕੇਸ ਹੈ ਜਿਹੜਾ ਮਨੀ ਲਾਂਡਰਿੰਗ ਦਾ, ਉਹ ਅੱਜ ਵੀ ਨਹੀਂ ਚੱਲ ਰਿਹਾ। ਕੀ ਇਹ ਸਰਕਾਰਾਂ ਸੁੱਤੀਆਂ ਪਈਆਂ ਨੇ ਕਿ ਜਾਣ ਕੇ ਅੱਖਾਂ ਬੰਦ ਕਰਕੇ, ਉਹ ਜਿਵੇਂ ਕਹਿੰਦੇ ਨੇ ਕਿ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ, ਉਹ ਉਸ ਕਹਾਵਤ ਦੇ ਮੁਤਾਬਕ ਇਹ ਏਜੰਸੀਆਂ, ਇਹ ਸਰਕਾਰਾਂ, ਚਾਹੇ ਪਿਛਲੀ ਕਾਂਗਰਸ ਦੀ ਸਰਕਾਰ ਸੀ ਤੇ ਚਾਹੇ BJP ਦੀ ਸਰਕਾਰ ਹੈ ਪਿਛਲੇ ਗਿਆਰਾਂ ਸਾਲਾਂ ਤੋਂ, ਤੇ ਜਿਸ ਤਰੀਕੇ ਨਾਲ ਹਾਅ ਦਾ ਨਾਅਰਾ ਮਾਰ ਰਹੇ ਨੇ, ਮੈਂ ਇਹਨਾਂ ਮੇਰੇ ਸਤਿਕਾਰਯੋਗ ਲੀਡਰਾਂ ਨੂੰ ਕਹਿਣਾ ਚਾਹੂੰਗਾ ਕਿ ਪਾਪ ਦਾ ਭਾਗੀਦਾਰ, ਪਾਪ ਕਰਨਾ ਵਾਲੇ ਨੂੰ ਪਾਪ ਨਹੀਂ ਲੱਗਦਾ, ਜਿਹੜੇ ਉਹਦੇ ਵਿੱਚ ਭਾਗੀਦਾਰ ਹੁੰਦੇ ਨੇ, ਉਹਦੇ ਸਮਰਥਨ 'ਚ ਖੜ੍ਹਦੇ ਨੇ, ਉਹ ਵੀ ਉਨੇ ਹੀ ਪਾਪ ਦੇ ਭਾਗੀਦਾਰ ਹੁੰਦੇ ਨੇ। ਗੁਰੂਆਂ ਪੀਰਾਂ ਦੀ ਇਸ ਪਵਿੱਤਰ ਧਰਤੀ ਦੇ ਉੱਪਰ ਚਿੱਟੇ ਦਾ ਤੁਸੀਂ ਦਰਿਆ ਵਗਾ ਦਿੱਤਾ, ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਬਚ ਗਏ। ਤੇ ਹੁਣ ਜਦੋਂ Punjab ਸਰਕਾਰ, punjab police ਤੱਥਾਂ ਦੇ ਆਧਾਰ ਦੇ ਉੱਪਰ ਐਫ ਆਈ ਆਰ ਦਰਜ ਕਰਦੀ ਹੈ। ਕੱਲਾ ਕੱਲਾ ਤੱਥ ਹੈ ਜਿਹੜਾ ਉਹ ਤੁਸੀਂ ਜਦੋਂ ਪੜ੍ਹੋਗੇ ਐਫ ਆਈ ਆਰ, ਕੱਲੀ ਕੱਲੀ ਚੀਜ਼ ਹੈ ਜਿਹੜੀ ਉਹਦੇ ਵਿੱਚ ਮੈਂਸ਼ਨਡ ਹੈ ਵੀ ਕਿੱਥੋਂ ਕਿਹੜਾ ਪੈਸਾ ਅਨਅਕਾਊਂਟਡ ਖਾਤਿਆਂ ਦੇ ਵਿੱਚ ਜਮ੍ਹਾਂ ਹੋਇਆ, ਕਿਹੜਾ ਪੈਸਾ ਸ਼ੈਲ ਕੰਪਨੀਆਂ ਦੇ ਜ਼ਰੀਏ ਜਿਹੜਾ ਹੋਇਆ, ਕਿਵੇਂ ਜਾਇਦਾਦਾਂ ਬਣਾਈਆਂ ਗਈਆਂ, ਕਿਹੜੀ ਕੰਪਨੀ ਦੀ ਕਿੰਨੀ ਹੋਲਡਿੰਗ ਹੈ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੈ ਜਿਹੜਾ ਉਹ ਹੋ ਚੁੱਕਿਆ। ਮੈਂ ਤਾਂ ਹੁਣ ਕਿਉਂਕਿ ਮੈਟਰ ਸਬ ਜੁਡਿਸ ਹੈ, ਮੈਂ ਤਾਂ ਇੱਕ ਗੱਲ ਇੱਕ ਗੱਲ ਦਾ ਵਿਸ਼ਵਾਸ ਹੈ ਜਿਹੜਾ ਉਹ Bhagwantmann ਸਰਕਾਰ ਵੱਲੋਂ, Punjab ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ Punjab ਸਰਕਾਰ, ਮਾਨ ਸਾਹਿਬ ਦੀ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ, ਤਹੱਈਆ ਕੀਤਾ ਹੋਇਆ ਕਿ Punjab ਦੇ ਵਿੱਚੋਂ ਨਸ਼ੇ ਖਤਮ ਕਰਨੇ ਨੇ। ਇੱਕ ਚੀਜ਼ ਦੀ ਮੈਂ ਗਾਰੰਟੀ ਕਰ ਦਿੰਦੇ ਆ ਕਿ ਚਾਹੇ ਕੋਈ ਵੱਡਾ ਹੋਵੇ, ਛੋਟਾ ਹੋਵੇ, ਆਪਣਾ ਹੋਵੇ, ਬੇਗਾਨਾ ਹੋਵੇ, ਚਾਹੇ ਕੋਈ ਸਿਆਸੀ ਬੰਦਾ ਹੋਵੇ, ਚਾਹੇ ਕੋਈ ਪੁਲਿਸ ਅਫਸਰ ਹੋਵੇ, ਕਿਸੇ ਨਾਲ ਵੀ Punjab ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਕਿਸੇ ਨਾਲ ਵੀ ਲਿਹਾਜ਼ ਨਹੀਂ ਕਰੂਗੀ ਜਿਹੜਾ Punjab ਦੀ ਜਵਾਨੀ ਨੂੰ ਚਿੱਟੇ ਦੇ ਨਾਲ ਰੋਲਣ ਦੀ ਕੋਸ਼ਿਸ਼ ਕਰੂਗਾ। ਸੋ ਇੱਕ ਵਾਰ ਫੇਰ ਤੋਂ ਵਿਜੀਲੈਂਸ ਨੂੰ, Punjab ਸਰਕਾਰ ਨੂੰ, Punjab ਪੁਲਿਸ ਨੂੰ ਬਹੁਤ-ਬਹੁਤ ਮੁਬਾਰਕਬਾਦ। ਹੁਣ ਦੌਰ ਸ਼ੁਰੂ ਹੋ ਗਿਆ ਕਿ Punjab ਦੇ ਉਹਨਾਂ ਘਰਾਂ ਦਾ ਜਿਨ੍ਹਾਂ ਦੇ ਵਿੱਚ ਚਿੱਟੇ ਨਾਲ ਸੱਥਰ ਵਿਛੇ, ਉਹਨਾਂ ਦੇ ਇਨਸਾਫ, ਉਹਨਾਂ ਨੂੰ ਇਨਸਾਫ ਦਿਵਾਉਣ ਦਾ ਕੰਮ ਹੈ ਜਿਹੜਾ ਉਹ ਅੱਜ ਤੋਂ ਸ਼ੁਰੂ ਹੋ ਗਿਆ। ਔਰ ਮੈਂ ਸਮਝਦਾ ਕਿ ਜਿੰਨੇ ਤੱਥ ਅੱਜ ਵਿਜੀਲੈਂਸ ਕੋਲ, ਇਹ ਇਹ ਸਮਾਂ ਵੀ ਇਸੇ ਕਰਕੇ ਲੱਗਿਆ, ਸਵੇਰੇ ਮਾਨ ਸਾਹਿਬ ਵੀ ਤੁਹਾਨੂੰ ਦੱਸ ਕੇ ਗਏ ਨੇ, ਸਮਾਂ ਵੀ ਇਸੇ ਕਰਕੇ ਲੱਗਿਆ ਕਿਉਂਕਿ ਇਹੋ ਜਿਹਾ ਵੈਬ ਬੁਣਿਆ ਹੋਇਆ ਸੀਗਾ, ਇਹੋ ਜਿਹਾ ਜਾਲ ਬੁਣਿਆ ਹੋਇਆ ਸੀਗਾ ਕਿ ਜਦੋਂ ਤੱਕ ਉਹਨੂੰ ਉਹਦੀ ਪ੍ਰੋਪਰ ਤਫਤੀਸ਼ ਨਾ ਹੁੰਦੀ ਉਦੋਂ ਤੱਕ ਇਹ ਤੱਥ ਸਾਹਮਣੇ ਨਹੀਂ ਆਉਣੇ ਸੀਗੇ। ਸੋ ਮੈਂ ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਜੋ ਸਾਡਾ ਮਿਸ਼ਨ ਸੀ ਉਹਦੇ ਵਿੱਚ ਇੱਕ ਅੱਜ ਵੱਡਾ ਲੈਂਡਮਾਰਕ ਸਟੈਪ ਹੈ ਜਿਹੜਾ ਉਹ Punjab ਸਰਕਾਰ ਨੇ, Punjab ਪੁਲਿਸ ਨੇ ਲਿਆ। ਔਰ ਪ੍ਰਮਾਤਮਾ ਸੁੱਖ ਰੱਖੇ, ਪ੍ਰਮਾਤਮਾ ਮਿਹਰ ਕਰਨ, ਇਨਸਾਫ ਹੈ ਜਿਹੜਾ ਉਹਨਾਂ ਘਰਾਂ ਨੂੰ ਜਿਨ੍ਹਾਂ ਦੇ ਪੁੱਤ ਰੁਲ ਗਏ ਚਿੱਟੇ ਦੇ ਵਿੱਚ, ਉਹਨਾਂ ਨੂੰ ਦਵਾ ਕੇ ਹੀ ਸਾਹ ਲਏਗੀ Punjab ਸਰਕਾਰ।
ਅਮਨ ਜੀ, ਅਕਾਲੀ ਲੀਡਰ ਕਹਿ ਰਹੇ ਨੇ ਕਿ ਜਿਸ ਰਿਪੋਰਟ ਦਾ ਆਧਾਰ
ਅਮਨ ਜੀ, ਅਮਨ ਜੀ, ਜਿਹੜਾ ਸਾਢੇ ਪੰਜ ਸੌ ਕਰੋੜ ਹੈ, ਜਿਹੜਾ ਸਾਢੇ
ਇੱਕ ਇੱਕ ਕੱਲਾ ਗੱਲ ਹਾਂਜੀ
ਬਣਾ ਕੇ, ਅਮਨ ਜੀ, ਅਕਾਲੀ ਲੀਡਰ ਕਹਿ ਰਹੇ ਨੇ ਕਿ ਜਿਸ ਰਿਪੋਰਟ ਦਾ ਆਧਾਰ ਬਣਾ ਕੇ ਆ ਪਰਚਾ ਦਰਜ ਕੀਤਾ ਗਿਆ, ਕਹਿੰਦੇ ਉਹ ਰਿਪੋਰਟ ਸੁਪਰੀਮ ਕੋਰਟ ਪਹਿਲਾਂ ਹੀ ਖਾਰਜ ਕਰ ਚੁੱਕੀ ਹੈ, ਇਹ ਧੱਕੇਸ਼ਾਹੀ ਹੈ।
ਨਹੀਂ, ਕਿਵੇਂ ਧੱਕੇਸ਼ਾਹੀ ਹੈ ਜੀ? ਜਦੋਂ ਉਹਦੇ ਵਿੱਚ ਫੈਕਟਸ ਦੇ ਵਿੱਚ ਲਿਖਿਆ ਹੋਇਆ ਹੈ S I T S I T ਬਣੀ ਤੇ ਉਹਦੇ ਵਿੱਚ ਜਿਹੜੀਆਂ ਟ੍ਰੇਲਸ ਨੇ ਉਹ ਐਸਟੈਬਲਿਸ਼ ਨੇ, ਧੱਕੇਸ਼ਾਹੀ ਕਿਵੇਂ ਹੋ ਗਈ ਜੀ? ਔਰ ਧੱਕੇਸ਼ਾਹੀ ਕਿਹਦੇ ਨਾਲ ਕਰਾਂਗੇ ਅਸੀਂ? akali dal ਨਾਲ? akali dal ਦਾ ਪੋਲੀਟੀਕਲ ਵਜੂਦ ਕੀ ਰਹਿ ਗਿਆ Punjab ਦੇ ਵਿੱਚ? ਸੋ ਇਸ ਕਰਕੇ ਇਹ ਇਹ ਸਾਰੀਆਂ ਬੇਬੁਨਿਆਦ ਗੱਲਾਂ ਨੇ। ਤੇ ਜੇ ਇਹ ਗੱਲ, ਮੈਂ ਤੁਹਾਡੀ ਗੱਲ ਵੱਡੀ ਕਰਦਾ, ਜੇ ਗੱਲ ਜਿਹੜੀ ਤੁਸੀਂ ਮੈਨੂੰ ਪੁੱਛ ਰਹੇ ਹੋ, ਕੀ ਤੁਹਾਨੂੰ ਲੱਗਦਾ ਹੈ ਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਵਕੀਲ ਨੇ ਇਹ ਗੱਲ ਅੱਜ ਰਿਮਾਂਡ ਤੋਂ ਬਚਣ ਦੇ ਲਈ ਜੱਜ ਸਾਹਿਬ ਨੂੰ ਨਹੀਂ ਕਹੀ ਹੋਊਗੀ?
ਉਹਨਾਂ ਨੂੰ ਵੀ ਕਹੀ ਗਈ ਹੋਊਗੀ ਨਾ ਜੀ। ਸੋ ਜੇ ਉਹਨਾਂ ਨੇ ਕੰਸੀਡਰ ਨਹੀਂ ਕੀਤਾ ਤੇ ਫਿਰ ਸਵਾਲ ਹੀ ਨਹੀਂ ਬਣਦਾ ਹੈਗਾ ਇਹ।
ਅਰੋੜਾ ਸਾਹਿਬ, ਕੱਲ ਜਦੋਂ ਇਹ ਐਕਸ਼ਨ ਹੋਇਆ, ਉਦੋਂ ਜਿਹੜੀ ਪੋਲੀਟੀਕਲ ਪਾਰਟੀਆਂ ਬੋਲੀਆਂ ਤੇ ਖੁਦ akali dal ਨੇ ਵੀ ਇਸ ਚੀਜ਼ ਨੂੰ ਅਪੋਜ਼ ਕਰਿਆ। ਉਹਦੇ 'ਚ ਸਭ ਤੋਂ ਵੱਡਾ ਕਾਰਨ ਉਹਨਾਂ ਨੇ ਬਣਾਇਆ, ਕਹਿੰਦੇ ਵੀ ਜਿਹੜਾ ਇਮੋਸ਼ਨਲੀ ਤੌਰ ਤੇ ਟੱਚ ਵੀ ਦਿੱਤਾ ਗਿਆ ਕਿ ਉਹਨਾਂ ਦੇ ਪਰਿਵਾਰ ਦੇ ਨਾਲ ਜਿਸ ਤਰ੍ਹਾਂ ਦਾ ਉੱਥੇ ਸਲੂਕ ਹੋਇਆ, ਉਹ ਗਲਤ ਸੀਗਾ। ਕੱਲ ਚਰਨਜੀਤ ਚੰਨੀ ਵੀ ਇਹਦੇ ਤੇ ਬੋਲੇ ਨੇ।
ਨਹੀਂ, ਦੇਖੋ ਇਸ ਤਰ੍ਹਾਂ ਕਿ
ਨਹੀਂ, ਉਹਨਾਂ ਇਹਨਾਂ ਨਾਲ ਹੀ ਬਾਜਵਾ ਵੀ ਕਹਿੰਦੇ ਉਹ ਬੈਡਰੂਮ ਤੱਕ ਚਲੇ ਗਏ ਇਹ ਉਹ ਵੀ ਕਿਸੇ।
ਨਹੀਂ, ਦੇਖੋ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਜੀ ਕਿ ਕੌਣ ਬੈੱਡਰੂਮ ਤੱਕ ਗਿਆ। ਇਹ ਗੱਲਾਂ ਨੇ ਜਿਹੜੀਆਂ, ਇਹ ਇਲਜ਼ਾਮ ਨੇ, ਝੂਠੇ ਨੇ ਕਿ ਸੱਚੇ ਨੇ, ਕਿਉਂਕਿ ਨਾ ਮੈਂ ਉੱਥੇ ਸੀ ਨਾ ਤੁਸੀਂ ਉੱਥੇ ਸੀਗੇ। ਇਹ ਤਾਂ ਹੁਣ ਜਦੋਂ ਕਿਸੇ ਵਿਅਕਤੀ ਤੇ ਕਾਰਵਾਈ ਹੋਊਗੀ, ਉਹਨੂੰ ਇਮੋਸ਼ਨਲ ਟੱਚ ਦੇਣ ਲਈ ਇਹੋ ਜਿਹਾ ਕੁਛ ਤਾਂ ਕਿਹਾ ਹੀ ਜਾਊਗਾ, ਪਰ ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹੀ ਗੱਲ ਕੋਈ ਹੋਈ ਹੋਊਗੀ। ਔਰ ਨਾਲ ਲੇਡੀ ਪੁਲਿਸ ਹੈ, ਪ੍ਰੋਪਰ ਬਕਾਇਦਾ ਜਿਹੜਾ ਉਹਨਾਂ ਨੇ ਪ੍ਰੋਟੋਕਾਲ ਜਿਹੜਾ ਉਹ ਫੋਲੋ ਕੀਤਾ। ਸੋ ਇਹੋ ਜਿਹੀਆਂ ਗੱਲਾਂ ਬੇਬੁਨਿਆਦ ਨੇ।
ਅਮਨ ਜੀ, ਅਮਨ ਜੀ, ਅਮਨ ਜੀ,
ਪ੍ਰਧਾਨ ਸਾਹਿਬ, ਵਿਰੋਧੀ ਧਿਰਾਂ ਨੇ ਤਾਂ ਦੋਸ਼ ਲਾਉਣੇ ਹੀ ਆ ਜੀ
ਬੋਲੋ ਜੀ।
ਜਿਹੜਾ ਜਿਹੜਾ ਸਾਢੇ ਪੰਜ ਸੌ ਕਰੋੜ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਇਹ ਡਰੱਗ ਮਨੀ ਟ੍ਰੇਲ ਦਾ ਹੈ ਜਾਂ ਕਰਪਸ਼ਨ ਦਾ ਹੈ ਜੀ ਪੈਸਾ?
ਪ੍ਰਧਾਨ ਸਾਹਿਬ।
ਨਹੀਂ, ਹੋਰ ਪੈਸਾ ਕਿੱਥੋਂ ਆਇਆ ਜੀ? ਇੱਕ ਪੈਸਾ ਅਨਅਕਾਊਂਟਡ ਪੈਸਾ ਹੈ, ਇਹ ਤਾਂ ਉਹ ਦੱਸਣਗੇ। ਮੈਂ ਤਾਂ ਇੱਕ ਗੱਲ ਕਹਿ ਰਿਹਾ ਤੁਹਾਨੂੰ ਕਿ ਪੰਜ ਸੌ ਚਾਲੀ ਕਰੋੜ ਦੀ ਫਿਗਰ ਇੱਕ ਇਨਵੈਸਟੀਗੇਸ਼ਨ ਦੇ ਵਿੱਚ ਐਸਟੈਬਲਿਸ਼ ਹੋਈ ਹੈ ਵਿਜੀਲੈਂਸ ਕੋਲੇ। ਉਹਦੇ ਵਿੱਚੋਂ ਉਹ ਪੈਸਾ ਕਿੱਥੋਂ ਆਇਆ? ਉਹ ਡਰੱਗਸ ਦੇ ਵਿੱਚੋਂ ਆਇਆ, ਉਹ ਕੋਈ ਹੋਰ ਦੋ ਨੰਬਰ ਦੇ ਗੋਰਖ ਧੰਦੇ ਕਰਕੇ ਆਇਆ ਕਿ ਉਹ ਕਰਪਸ਼ਨ ਦਾ ਆਇਆ? ਪਰ ਪ੍ਰਾਈਮਾ ਫੇਸੀਆ ਏ ਜੇ ਅੱਜ ਔਰ ਟਾਈਮਲਾਈਨ ਵੀ ਮਿਲਦੀ ਹੈ ਨਾ, ਦੋ ਹਜ਼ਾਰ ਸੱਤ, ਅੱਠ, ਨੌ, ਦਸ ਦੀਆਂ ਗੱਲਾਂ ਨੇ। ਦੋ ਹਜ਼ਾਰ ਤੇਰਾਂ ਦੇ ਵਿੱਚ ਜਗਦੀਸ਼ ਭੋਲੇ ਵੱਲੋਂ ਐਲੀਗੇਸ਼ਨ ਲੱਗਦੇ ਨੇ ਕਿ ਛੇ ਹਜ਼ਾਰ ਕਰੋੜ ਦਾ ਡਰੱਗ ਦਾ ਟ੍ਰੇਡ ਹੈ, ਜਿਹਦੇ ਵਿੱਚ ਬਿੱਟੂ ਔਲਖ, ਸੱਤਾ ਪਿੰਡੀ, ਕੀ ਆਪਾਂ ਨਾਮ ਭੁੱਲ ਗਿਆ ਜੋ ਉਹ, ਉਦੋਂ ਉਹ ਐਲੀਗੇਸ਼ਨ ਲੱਗਦੇ ਨੇ, ਕੇਸ ਚੱਲਦਾ ਤੇ ਨਾਲ ਦੀ ਨਾਲ ਜਿਹੜਾ ਨਿਰੰਜਨ ਸਿੰਘ ਦਾ ਦੀ ਟ੍ਰਾਂਸਫਰ ਉਹ ਕਰਦੇ। ਜਦੋਂ ਦੋ ਪਲੱਸ ਦੋ ਕਰੋਗੇ ਤੇ ਉਦੋਂ ਪ੍ਰਾਈਮਾ ਫੇਸਾਈ ਇਕੱਲਾ ਮੈਂ ਨਹੀਂ, ਤੁਸੀਂ ਵੀ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਪੈਸਾ ਜਿਹੜਾ ਉਹ ਡਰੱਗ ਮਨੀ ਹੀ ਹੋਏਗਾ। ਇਹੀ ਇਹ ਇਹ ਹੁਣ ਹੈ ਕਿ ਨਹੀਂ ਹੈ, ਇਹ ਤਾਂ ਉਧਰੋਂ ਵਿਜੀਲੈਂਸ ਪ੍ਰੂਵ ਕਰੂਗੀ ਤੇ ਉਧਰੋਂ ਬਿਕਰਮ ਮਜੀਠੀਆ ਕਰਨਗੇ।
ਅਮਨ ਜੀ, ਅਮਨ ਜੀ, ਵਿਰੋਧੀ ਧਿਰਾਂ ਨੇ ਤਾਂ ਰੌਲਾ ਪਾਉਣਾ ਹੀ ਪਾਉਣਾ ਹੈ ਵੀ ਉਹਨਾਂ ਨਾਲ ਬੇਇਨਸਾਫੀ ਹੋ ਰਹੀ ਆ। ਉਹ ਮਜੀਠੀਏ ਦੇ ਦੇ ਜਿਹੜਾ ਕੰਮਕਾਰ ਕੀਤਾ ਉਹਦੇ ਪਰ ਮਤਲਬ ਵਿਰੋਧ ਨਹੀਂ ਕਰ ਰਹੇ। ਇੱਕ ਤਾਂ ਵਿਜੀਲੈਂਸ ਦਾ ਜਿਹੜਾ ਐਕਟ ਆ, ਜਿਹੜਾ ਉਹਨੇ ਤੌਰ ਤਰੀਕਾ ਵਰਤਿਆ, ਉਹਦਾ ਵਿਰੋਧ ਕਰਿਆ। ਦੂਜੀ ਗੱਲ, ਤੁਹਾਡੀ ਪਾਰਟੀ ਦੇ ਆਪਣੇ ਹੀ ਜਿਹੜੇ ਐਮਐਲਏ ਨੇ ਕੰਵਰ ਵਿਜੇ ਪ੍ਰਤਾਪ, ਉਹ ਸਰਕਾਰ ਪਰ ਤੇ ਵਿਜੀਲੈਂਸ ਪਰ ਸਵਾਲ ਖੜੇ ਕਰ ਰਹੇ ਨੇ ਕਿ ਬਦਲਾ ਲਊ ਭਾਵਨਾ ਨਾਲ ਜਿਹੜਾ ਕੰਮ ਕੀਤਾ ਗਿਆ। ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਐਫ ਆਈ ਆਰ ਜਿਹੜੀ ਹੁੰਦੀ ਆ, ਉਹਦੇ ਡਰੱਗ ਦੇ ਮਾਮਲੇ ਦੇ ਵਿੱਚ ਮਜੀਠੀਆ ਨੂੰ ਫੜਿਆ ਜਾਂਦਾ, ਉਦੋਂ ਵਿਜੀਲੈਂਸ ਤੁਹਾਡੀ ਜਿਹੜੀ ਪੁਲਿਸ ਆ ਉਹਨੇ ਸਹੀ ਭੂਮਿਕਾ ਨਹੀਂ ਨਿਭਾਈ ਤੇ ਉਹਨੂੰ ਸੁਪਰੀਮ ਕੋਰਟ ਦੇ ਵਿੱਚ ਜ਼ਮਾਨਤ ਦਵਾਈ। ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਤੇ ਇਹ ਮੈਂ ਹੁਣ ਤੁਹਾਨੂੰ ਪਹਿਲਾਂ ਕੀ ਕਹਿ ਕੇ ਹਟਿਆ ਜੀ ਕਿ ਕਾਂਗਰਸ ਉਦੋਂ ਚੰਨੀ ਸਰਕਾਰ ਨੇ ਇਹ ਪਰਚਾ ਦਰਜ ਕੀਤਾ
ਸਰ, ਤੁਹਾਡੀ ਸਰਕਾਰ 'ਚ ਹੋਇਆ ਪਿਛਲੇ ਕੁਝ ਮਹੀਨੇ ਪਹਿਲਾਂ।
ਦੋ ਹਜ਼ਾਰ ਦੋ ਹਜ਼ਾਰ ਇੱਕੀ ਦੀ ਪਰਚੇ ਦੀ ਮੈਂ ਗੱਲ ਕਰ,
ਨਹੀਂ, ਦੋ ਹਜ਼ਾਰ ਇੱਕੀ ਦਾ ਐਫ ਆਈ ਆਰ ਆ ਜਿਹੜੀ ਜ਼ਮਾਨਤ ਹੋਈ ਆ ਸੁਪਰੀਮ ਕੋਰਟ ਨੇ ਦਿੱਤੀ ਤੁਹਾਡੀ ਸਰਕਾਰ।
ਜਦੋਂ ਉਸੇ ਪਰਚੇ ਦੇ ਅਗੇਂਸਟ?
ਚ ਹੋਈ ਹੈ। ਹਾਂਜੀ।
ਜਦੋਂ ਉਸੇ ਪਰਚੇ ਦੇ ਵਿੱਚ, ਜੇ ਪਰਚੇ ਦੇ ਵਿੱਚ ਹੀ ਸਪੋਜ਼ ਕੋਈ ਲੂਪ ਹੋਲ ਰੱਖਿਆ ਗਿਆ ਜਾਂ ਕਮੀ ਪੇਸ਼ੀ ਰੱਖੀ ਗਈ, ਤੇ ਇਹੀ ਤਾਂ ਸੈਟਿੰਗ ਦੀ ਗੱਲ ਮੈਂ ਕਰ ਰਿਹਾ ਜਿਹੜੀ ਚੰਨੀ ਸਰਕਾਰ ਵੇਲੇ ਪਰਚਾ ਦਰਜ ਕੀਤਾ ਗਿਆ। ਆਖਰ ਨੂੰ ਉਹਨੂੰ ਪ੍ਰੋਪਰ ਥੋਰੋਲੀ ਉਹਨੂੰ ਇਨਵੈਸਟੀਗੇਟ ਕਿਹਨੇ ਕਰਨਾ ਸੀਗਾ ਜੀ, ਫੋਲੋ ਅਪ ਕਿਹਨੇ ਕਰਨਾ ਸੀਗਾ? ਬੇਸਿਸ ਤਾਂ ਐਫ ਆਈ ਆਰ ਹੀ ਹੁੰਦੀ ਹੈ ਨਾ ਜੀ, ਤੇ ਬੇਸਿਸ ਜੇ ਉਦੋਂ ਬੰਨ ਹੀ ਕੱਚਾ ਰੱਖਤਾ ਤੇ ਫਿਰ ਉਹ ਤਾਂ ਹੋਣਾ ਹੀ ਸੀਗਾ ਜਦੋਂ ਤੁਸੀਂ ਕਿਹਾ।
ਪ੍ਰਧਾਨ ਸਾਹਿਬ, ਤੁਸੀਂ ਕੁੰਵਰ ਵਿਜੇ ਪ੍ਰਤਾਪ ਜਿਹੜਾ ਬੋਲ ਰਿਹਾ, ਕਿਉਂਕਿ ਤੁਸੀਂ ਪਾਰਟੀ ਦੇ ਪ੍ਰਧਾਨ ਹੋ, ਕਿਉਂਕਿ ਦੂਜੀਆਂ ਪਾਰਟੀਆਂ ਨੇ ਤਾਂ ਦੋਸ਼ ਲਾਉਣੇ ਹੀ ਆ ਸਰਕਾਰ ਤੇ, ਤੁਹਾਡੀ ਆਪਣੀ ਪਾਰਟੀ ਦਾ ਵਿਧਾਇਕ ਜਿਹੜਾ ਹੈਗਾ ਦੋਸ਼ ਲਾ ਰਿਹਾ ਵੀ ਇਹ ਗਲਤ ਕਾਰਵਾਈ ਆ, ਉਹਦੇ ਖਿਲਾਫ ਕੀ ਕਾਰਵਾਈ ਕਰੋਗੇ ਤੁਸੀਂ ਪ੍ਰਧਾਨ?
ਦੇਖੋ, ਇਸ ਤਰ੍ਹਾਂ ਹੈ ਕਿ ਸਮ ਗੱਲ ਨੂੰ ਸਮਝੋ ਇੱਕ ਮਿੰਟ। ਮੈਟਰ ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਇਹ ਕਿਹਾ ਕਿ ਜੀ ਵਿਜੀਲੈਂਸ ਦਾ ਅਰੈਸਟ ਕਰਨ ਦਾ ਤਰੀਕਾ ਗਲਤ ਹੈ, ਆਹੀ ਕਿਹਾ ਨਾ?
ਨਹੀਂ, ਉਹਨਾਂ ਨੇ ਕਿਹਾ ਬਚਾਇਆ ਜੀ ਉਹਨੂੰ ਜੀ ਡਰੱਗ ਮਾਮਲੇ ਦੇ ਵਿੱਚ ਉਹਨੂੰ ਜ਼ਮਾਨਤ ਲੈਣ ਦਿੱਤੀ ਜੀ।
ਜਿਹੜੀ ਗੱਲ ਮੈਂ ਕਹਿ ਰਿਹਾ, ਮੇਰੀ ਤਾਂ ਸੁਣੋ, ਮੇਰੀ ਸੁਣ ਤਾਂ ਲਓ ਇੱਕ ਮਿੰਟ। ਬਚਾਉਣ ਦਾ ਸਵਾਲ ਨਹੀਂ ਨਾ ਹੈਗਾ। ਜਿਹੜਾ ਬੰਨ ਮੁੱਢ ਜਦੋਂ ਗਲਤ ਬੰਨਿਆ ਗਿਆ, ਕਮਜ਼ੋਰ ਬੰਨਿਆ ਗਿਆ, ਤੇ ਅਗਲੇ ਨੇ ਬਚ ਹੀ ਜਾਣਾ ਸੀਗਾ। ਔਰ ਬਚਣ ਦਾ ਵੀ ਹੁਣ ਦੇਖ ਲਿਓ ਵੀ ਹੁਣ ਬਚਿਆ ਜਾਂਦਾ ਕਿ ਨਹੀਂ ਬਚਿਆ ਜਾਂਦਾ।
ਸਰ ਜਿਹੜੀ।
ਜਿੰਨੀ ਪਹਿਲਾਂ let me complete, ਦੇਖੋ ਐ ਨਾ ਕਰੋ ਤੁਸੀਂ। ਜਦੋਂ ਉਹਨਾਂ ਨੇ ਕੀ ਕਿਹਾ, ਵੱਧ ਤੋਂ ਵੱਧ ਮੈਂ ਸੁਣੀ ਨਹੀਂ ਉਹਨਾਂ ਦੀ ਗੱਲ, ਪਰ ਜਿੰਨੀ ਮੈਂ ਤੁਹਾਡੀ ਗੱਲ ਤੋਂ ਹਿਸਾਬ ਲਗਾ ਰਿਹਾ ਕਿ ਜੀ ਵਿਜੀਲੈਂਸ ਨੇ ਉਹਨਾਂ ਦੇ ਘਰੇ ਜਾਣ ਦਾ ਜਾਂ ਉਹ ਉਹ ਆਹੀ ਕਿਹਾ ਕਿ ਉਹ ਇਹ ਕਹਿੰਦੇ ਨੇ ਵੀ ਇਸ ਕੰਮ ਦੇ ਵਿੱਚ ਬਿਕਰਮ ਮਜੀਠੀਆ ਇਨਵੋਲਵ ਨਹੀਂ ਸੀਗੇ? ਨਹੀਂ ਕਹਿੰਦੇ ਹੈਗੇ। ਕਿਸੇ ਦਾ, ਹਰ ਬੰਦੇ ਦਾ ਆਪਣਾ ਸੋਚ ਵਿਚਾਰ ਹੋ ਸਕਦੀ ਹੈ, ਆਪਣਾ ਥਾਟ ਪ੍ਰੋਸੈਸ ਹੋ ਸਕਦਾ ਹੈ। ਸਵਾਲ ਇਹ ਨਹੀਂ ਹੈ ਕਿਸੇ ਨੂੰ ਤਰੀਕਾ ਸਹੀ ਲੱਗੂ, ਕਿਸੇ ਨੂੰ ਗਲਤ ਲੱਗੂਗਾ, ਪਰ ਸਵਾਲ ਇਹ ਹੈ, ਸਾਡਾ ਮਕਸਦ ਇੱਕ ਹੈ ਕਿ Punjab ਦੇ ਵਿੱਚ ਜਿੰਨੇ ਲੋਕਾਂ ਦੇ ਘਰ ਰੁਲੇ ਨੇ ਚਿੱਟੇ ਦੀ ਵਜ੍ਹਾ ਕਰਕੇ, ਉਹਦੇ ਗੁਨਾਹਗਾਰਾਂ, ਚਾਹੇ ਕੋਈ ਵੱਡਾ ਚਾਹੇ ਕੋਈ ਛੋਟਾ, ਉਹਨਾਂ ਨੂੰ ਇਨਸਾਫ ਦਵਾਇਆ ਜਾਵੇ। ਹੁਣ ਉਹਦੇ ਵਿੱਚ ਤੌਰ ਤਰੀਕੇ ਤਾਂ ਜਿਹੜੀ ਏਜੰਸੀ ਕੰਮ ਕਰ ਰਹੀ ਉਹਦੇ ਆਪਦੇ ਹੁੰਦੇ ਨੇ।
ਅਮਨ ਜੀ, ਤੁਸੀਂ ਕਿਹਾ ਵੀ ਕਿ ਜਗਦੀਸ਼ ਭੋਲੇ ਨੇ ਮਜੀਠੀਏ ਦਾ ਨਾਮ ਲਿੱਤਾ, ਹੋਰਾਂ ਦੇ ਵੀ ਕਈਆਂ ਦੇ ਨਾਮ ਲਿੱਤੇ, ਕਿ ਹੁਣ ਉਹਨਾਂ ਦੀ ਵਾਰੀ ਵੀ ਆਈ ਹੈ?
ਮੈਂ ਜਦੋਂ ਗੱਲ ਇੱਕੋ ਹੀ ਮੁਕਾਤੀ ਜੀ ਕਿ ਚਾਹੇ ਕੋਈ ਵੱਡਾ, ਚਾਹੇ ਛੋਟਾ, ਚਾਹੇ ਆਪਣਾ, ਚਾਹੇ ਬੇਗਾਨਾ, ਚਾਹੇ ਕੋਈ ਸਿਆਸੀ ਬੰਦਾ, ਚਾਹੇ ਕੋਈ ਮਾਫੀਆ, ਚਾਹੇ ਕੋਈ ਪੁਲਿਸ ਵਾਲਾ, ਜਿਹਨੇ Punjab ਦੇ ਵਿੱਚ ਚਿੱਟੇ ਦੇ ਕਾਰੋਬਾਰ ਦੇ ਵਿੱਚ ਇੰਨਾ ਜਿੰਨਾ ਵੀ ਪਾਰਟੀਸਪੇਟ ਕੀਤਾ, ਲੋਕਾਂ ਦੇ ਘਰ ਰੋਲਣ ਦੇ ਵਿੱਚ, ਚਿੱਟੇ ਸੱਥਰ ਵਿਛਾਉਣ ਦੇ ਵਿੱਚ, ਉਹ ਬਖਸ਼ਿਆ ਨਹੀਂ ਜਾਊਗਾ।
ਤੇ ਨਾਲ ਹੀ ਇਹਦੇ ਇੱਕ ਹੋਰ ਹੈ ਵੀ ਕਿ ਜਿਹੜਾ ਇਹ ਘਟਨਾਕ੍ਰਮ ਹੈ ਦੋ ਹਜ਼ਾਰ ਸੱਤ ਤੋਂ ਦਸ ਦੇ ਵਿੱਚ ਦਾ ਆਪਾਂ ਦੱਸ ਰਹੇ ਹਾਂ, ਤੇ ਇੱਕੀ ਦੇ ਪ- ਪਰਚੇ 'ਚ ਲੂਪ ਹੋਲ ਛੱਡੇ ਗਏ, ਉਹ ਵੀ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਅਧਿਕਾਰ
ਨਹੀਂ, ਮੈਂ ਨਹੀਂ ਕਹਿ ਰਿਹਾ ਹੈਗਾ, ਮੈਂ ਤਾਂ ਉਹਨਾਂ ਦੀ ਗੱਲ ਦਾ ਜਵਾਬ ਦੇ ਰਿਹਾ ਵੀ ਜੇ
ਜਿਹੜੇ ਅਧਿਕਾ ਜਿਹੜੇ ਅਧਿਕਾਰੀਆਂ ਨੇ ਲੂਪ ਹੋਲ ਛੱਡੇ ਆ,
ਮੈਂ ਉਹ ਇਸ ਕਰਕੇ ਮੈਂ ਇਹ ਨਹੀਂ ਕਹਿ ਰਿਹਾ ਕਿ ਵੀ ਲੂਪ, ਮੈਂ ਤਾਂ ਮੈਂ ਇੱਕੀ ਵਾਲੀ ਐਫ ਆਈ ਆਰ ਵੀ ਨਹੀਂ ਪੜ੍ਹੀ, ਪਰ ਸਵਾਲ ਇਹ ਹੈ ਵੀ ਜਦੋਂ ਇੱਕੀ ਦੇ ਵਿੱਚ ਐਫ ਆਈ ਆਰ ਚੰਨੀ ਵੇਲੇ ਹੁੰਦੀ ਹੈ ਤੇ ਉਸ ਤੋਂ ਮਗਰੋਂ ਅੱਜ ਚੰਨੀ ਉਹਨਾਂ ਦੀ ਸਪੋਰਟ ਚ ਆਉਂਦੇ ਨੇ, ਇਹਦਾ ਮਤਲਬ ਸੈਟਿੰਗ ਹੋ ਗਈ ਹੋਊਗੀ। ਮੈਂ ਤਾਂ ਉਸ ਉਸ ਗੱਲ ਦਾ ਜਵਾਬ ਦੇ ਰਿਹਾ।
ਮੈਂ ਉਹੀ ਗੱਲ ਪੁੱਛਣਾ ਚਾਹ ਰਿਹਾ, ਜਿਹੜੇ ਅਧਿਕਾਰੀਆਂ ਨੇ ਮਿਲੀ ਭੁਗਤ ਕਰੀ ਹੈ ਜਾਂ ਲੂਪ ਹੋਲ ਛੱਡੇ ਆ, ਕੀ ਉਹ ਅਧਿਕਾਰੀਆਂ ਦੀ ਵੀ ਜਾਂਚ ਕੀਤੀ ਜਾਏਗੀ?
ਉਹ ਤਾਂ ਹੁਣ ਦੇਖੋ ਇਸ ਤਰ੍ਹਾਂ ਹੈ ਕਿ ਇਹਦਾ ਮੈਂ ਤੁਹਾਨੂੰ ਕਿਹਾ ਵੀ ਮੈਂ ਐਫ ਆਈ ਆਰ ਨਹੀਂ ਪੜ੍ਹੀ, ਮੈਂ ਸਿੱਟ ਦੀ ਰਿਪੋਰਟ ਨਹੀਂ ਪੜ੍ਹੀ। ਇਹ ਸੀ ਐਮ ਸਾਹਿਬ ਖੁਦ ਆਪ ਮੋਨੀਟਰ ਕਰ ਰਹੇ ਨੇ, ਹੋਮ ਡਿਪਾਰਟਮੈਂਟ ਵੀ ਉਹਨਾਂ ਕੋਲੇ ਹੈ। ਹੁਣ ਜਦੋਂ ਉਹਦੀ ਇੱਕ ਫਰਦਰ ਇਨਵੈਸਟੀਗੇਸ਼ਨ, ਇੱਕ ਗੱਲ ਸਾਹਮਣੇ ਆ ਗਈ ਕਿ ਇੱਕ ਬੰਦੇ ਕੋਲੇ ਪੰਜ ਸੌ ਚਾਲੀ ਕਰੋੜ ਰੁਪਇਆ ਜਿਹੜਾ ਉਹ ਅਨਅਕਾਊਂਟਡ ਆਇਆ, ਉਹ ਕਿਵੇਂ ਆਇਆ, ਕਿੱਥੋਂ ਆਇਆ, ਇਹਦਾ ਇਹਨੂੰ ਐਕਸਪਲੇਨ ਕਰਨ ਦਾ, ਇਹਨੂੰ ਜਸਟੀਫਾਈ ਕਰਨ ਦਾ ਓਨਸ ਤਾਂ ਉਸ ਵਿਅਕਤੀ ਦਾ ਨਾ, ਸੋ ਕਰਨਗੇ।
ਮੰਤਰੀ ਸਾਹਿਬ, ਡਰੱਗ ਰਿਪੋਰਟਾਂ ਜਿਹੜੀਆਂ ਤਿੰਨ ਸੀ, ਦੋ ਖੋਲ ਦਿੱਤੀਆਂ, ਇੱਕ ਜਿਹੜੀ ਹੈਗੀ ਆ ਸੀਲਬੰਦ ਹੈਗੀ ਆ ਪਈ ਆ। ਕੀ ਸਰਕਾਰ ਹੁਣ ਜਿਹੜਾ ਜਿਹਦਾ ਕਿ ਕਨੈਕਸ਼ਨ ਉਸ ਸਮੇਂ ਦੇ ਨਾਲ ਜਿਹੜੀ ਚੱਟੋਪਾਧਿਆ ਦੇ ਸੀ ਉਹਦੇ ਨਾਲ ਮਿਲਦਾ ਵਾ, ਜਿਹੜਾ ਜਗਦੀਸ਼ ਭੋਲਾ ਡਰੱਗ ਰੈਕਟ ਦੇ ਨਾਲ, ਕੀ ਸਰਕਾਰ ਹੁਣ ਉਹਨੂੰ ਖੋਲਣਾ ਚਾਹੇਗੀ, ਖੋਲੇਗੀ?
ਕੋਈ ਵੀ ਤੱਥ ਜਿਹੜਾ ਕਿਤੇ ਵੀ ਕਿਸੇ ਫਾਰਮ ਦੇ ਵਿੱਚ ਵੀ ਪਿਆ ਹੋਵੇ, ਪਹਿਲਾਂ ਪਿਆ ਹੋਵੇ ਜਾਂ ਅੱਜ ਵੀ ਕਿਸੇ ਕੋਲੇ ਹੋਵੇ, ਉਹ ਸਰਕਾਰ ਦੇ ਧਿਆਨ 'ਚ ਲੈ ਕੇ ਆਓ, ਸਰਕਾਰ ਉਹਦੇ ਉੱਪਰ ਐਕਸ਼ਨ ਹੈ ਜਿਹੜਾ ਜੋ ਬਣਦਾ ਹੋਊਗਾ ਉਹ ਕਰੂਗੀ।